ਵਾਹਿਗੁਰੂ। ਕਿ ਭਾਈ ਕੱਲ੍ਹ 4 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ, ਜਿਨ੍ਹਾਂ ਦੀ ਸੰਪੂਰਨਤਾ ਸਮਾਪਤੀ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਆਪਣੇ ਜਨਮ ਜੀਵਨ ਨੂੰ ਸਫਲਾ ਬਣਾਓ ਜੀ। ਆਓ ਪੰਥ ਦਾ ਮਹਾਨ ਢਾਡੀ ਜਥਾ।
ਵਾਹਿਗੁਰੂ ਸਾਹਿਬ, ਜਿਨ੍ਹਾਂ ਨੇ ਦੁਖੀਆਂ ਮਜ਼ਲੂਮਾਂ ਦੇ ਲਈ ਆਪਣਾ ਸੀਸ ਬਲੀਦਾਨ ਦੇ ਕੇ ਉਹਨਾਂ ਨੂੰ ਇਹ ਹਰ ਸਾਲ ਸਾਲਾਨਾ ਜੋ ਨਗਰ ਕੀਰਤਨ ਹੈ, ਸਾਡੇ ਉਹਨਾਂ ਮਹਾਨ ਰਹਿਬਰਾਂ ਦਾ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ ਤੇ ਤੁਹਾਡੇ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੇ ਹੀ ਵਧੀਆ ਉਹਨਾਂ ਨੂੰ ਯਾਦ ਕਰੀਏ। ਢਾਡੀ ਜੱਥਾ ਕੁੰਡਾ ਸਿੰਘ ਜੋਸ਼, ਜਗਦੀਪ ਸਿੰਘ ਰੰਗੀਆਂ, ਉਹਨਾਂ ਦੇ ਸਾਥੀ ਸੰਗੀ ਵਾਦਕ ਕਰਮ ਸਿੰਘ ਬੀਲਾ। ਸਮੁੱਚੇ ਜੱਥੇ ਦੀ ਹਾਜ਼ਰੀ ਪ੍ਰਵਾਨ ਕਰੋ ਜੀ, ਢਾਡੀ ਜੱਥੇ ਦੀ ਫਤਿਹ ਪ੍ਰਵਾਨ ਕਰਿਓ। ਪੰਜ ਸਾਹਿਬ ਜੀਆਂ ਨੂੰ ਤੇ ਉਹਨਾਂ ਦੇ ਪਿਆਰਿਆਂ ਨੂੰ ਔਰੰਗਜ਼ੇਬ ਦੇ ਫੌਜੀ, ਉਹਦੇ ਅਹਿਲਕਾਰ ਜਵਾਬ ਗੁਰੂ ਸਾਹਿਬ ਨੇ ਬੈਰਕਾਂ ਦੇ ਵਿੱਚ ਕੈਦ ਕਰ ਦਿੱਤਾ ਹੈ। ਤੇ ਸਿੰਘ ਗੁਰਬਖਸ਼ ਸਿੰਘ, ਭਾਈ ਜੈਤਾ ਜੀ ਤੇ ਉਹਨਾਂ ਨੂੰ ਅਲੱਗ ਬੈਰਕਾਂ ਵਿੱਚ ਰੱਖ ਦਿੱਤਾ ਹੈ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਨੂੰ ਅਲੱਗ ਰੱਖਦਾ ਹੈ। ਜੇਲ੍ਹ ਦੇ ਵਿੱਚ ਧਮਕ ਪੈਂਦੀ ਹੈ, ਗੂੰਜ ਪੈਂਦੀ ਹੈ ਤੇ ਉਹ ਗੇੜੇ ਦਿੰਦਾ ਹੈ। ਜਦੋਂ ਉਹ ਗੇੜਾ ਦਿੰਦਾ ਹੁੰਦਾ ਗੁਰੂ ਸਾਹਿਬ ਦੇ ਪਿੰਜਰੇ ਦੇ ਕੋਲ, ਉਹਨਾਂ ਦੀ ਬੈਰਕ ਦੇ ਕੋਲ ਜਾਂਦਾ ਹੈ ਤੇ ਉਸ ਦਾ ਸੀਸ ਨਿਵਾਉਂਦਾ ਹੈ ਤੇ ਗੁਰੂ ਸਾਹਿਬ ਨੂੰ ਪੁੱਛਦਾ ਹੈ ਕਿ ਮੇਰੇ ਲਾਇਕ ਸੇਵਾ ਦੱਸੋ। ਔਰੰਗਜ਼ੇਬ ਨੇ ਤਾਂ ਮੈਨੂੰ ਤੁਹਾਡੀ ਰਾਖੀ ਕਰਨ ਵਾਸਤੇ ਛੱਡਿਆ ਏ ਤੇ ਤੁਸੀਂ ਮੈਨੂੰ ਇਹ ਦੱਸੋ ਕਿ ਮੈਂ ਤੁਹਾਡੀ ਕੀ ਸੇਵਾ ਕਰ ਸਕਦਾ ਹਾਂ? ਸਕਦਾ ਏ। ਤੂੰ ਸਾਡੇ ਨਾਲ ਵਿਚਾਰ ਤੇ ਕਰ ਰਿਹਾ ਹੈ ਤੇ ਔਰੰਗਜ਼ੇਬ ਤੈਨੂੰ ਬਖਸ਼ੇਗਾ ਨਹੀਂ। ਤੇ ਉਹ ਕੋਤਵਾਲ ਕਹਿਣ ਲੱਗਿਆ, ਮੈਨੂੰ ਇਸ ਤੋਂ ਹੋਰ ਵੱਡੀ ਕੀ ਗੱਲ ਹੋ ਸਕਦੀ ਹੈ? ਮੈਂ ਤੁਹਾਡੇ ਚਰਨਾਂ ਵਿੱਚ ਜੇਕਰ ਮੈਨੂੰ ਕੋਈ ਸਜ਼ਾ ਮਿਲੇਗੀ, ਮੈਨੂੰ ਮੌਤ ਦੀ ਸਜ਼ਾ ਵੀ ਮਿਲੇਗੀ। ਆ ਬਾਲਕੇ ਨੇ ਜਿਹੜੇ ਸਾਡੇ ਸਿੰਘ ਨੇ, ਇਹਨਾਂ ਨੂੰ ਕਿਵੇਂ ਨਾ ਕਿਵੇਂ ਰਿਹਾ ਕਰ ਦਿਓ। ਤੇ ਉਹ ਕੋਤਵਾਲ ਨੇ, ਇਤਿਹਾਸ ਗਵਾਹ ਹੈ ਕਿ ਔਰੰਗਜ਼ੇਬ ਦੀ ਜਿਹੜੀ ਬੇਟੀ ਹੈ ਜ਼ੈਬ ਨਿਸ਼ਾ, ਉਹ ਵੀ ਉਹਨਾਂ ਦਾ ਸੰਗੀਤ ਵਿਦਿਆਲਾ ਹੈ ਤੇ ਉਸ ਵਿਦਿਆਲੇ ਦੇ ਵਿੱਚ ਜਾ ਕੇ ਉਹ ਸਿੰਘ ਰਹਿੰਦੇ ਤੇ ਉੱਥੇ ਭਾਈ ਸਦਾਨੰਦ ਜੀ ਅਤੇ ਜੀਵਨ ਸਿੰਘ ਭਾਈ ਜੈਤੇ ਦੇ ਤਾਇਆ ਜੀ ਭਾਈ ਮਾਲਾ ਬਣਾ ਦਿੰਦਾ ਹੈ। ਭਾਵੇਂ ਇਹਨਾਂ ਮਾਲਾ ਦਾ, ਜਨੇਊਆਂ ਦਾ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਖੰਡਨ ਕੀਤਾ ਤੇ ਸਾਡੇ ਉਸ ਸਮੇਂ ਦੇ ਚਿੱਤਰਕਾਰਾਂ ਨੇ ਉਹ ਗੁਰੂ ਸਾਹਿਬਾਂ ਦੇ ਹੱਥਾਂ ਦੇ ਵਿੱਚ ਮਾਲਾ ਦਿਖਾਈਆਂ ਗਈਆਂ ਨੇ, ਪਰ ਗੁਰੂ ਸਾਹਿਬਾਂ ਨੇ ਤਾਂ ਤਲਵਾਰਾਂ ਦੇ ਨਾਲ ਆਪਣੇ ਜਿਹੜੇ ਸੋਚ ਦੇ ਉੱਚੇ ਵਿਚਾਰ ਸਨ ਉਹਨਾਂ ਨਾਲ ਹੋਊਗੀ, ਓਨਾ ਛੇਤੀ ਮੈਨੂੰ ਰੱਬ ਮਿਲੂਗਾ। ਉਹਨੇ ਕੀ ਕੀਤਾ? ਉਹ ਗੁਹਾਟੀ ਤੋਂ ਜਦੋਂ ਚੱਲਣ ਲੱਗਿਆ ਪੰਜਾਬ ਵੱਲ ਨੂੰ, ਉਹਨੇ ਮੂਹਰਲੇ ਚੱਕੇ ਨਾਲ ਉਹ ਮਾਲਾ ਬੰਨ੍ਹਤੀ।
ਉਹ ਮਹਾਂਪੁਰਖ ਕਹਿਣ ਲੱਗੇ, ਉਹ ਭਲਿਆ ਮਾਨਸਾ, ਇਹ ਇਸ ਤਰ੍ਹਾਂ ਨਹੀਂ ਸੀ ਫੇਰਨੀ, ਇਹ ਤਾਂ ਤੂੰ ਇਹਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਣਾ ਸੀ, ਕੱਲਾ ਕੱਲਾ ਮਣਕਾ ਵਾਹਿਗੁਰੂ ਦਾ ਜਾਪ ਕਰਨਾ ਸੀ, ਫੇਰ ਤੈਨੂੰ ਪ੍ਰਮਾਤਮਾ ਨੇ ਮਿਲਣਾ ਸੀ। ਤੇ ਉਹ ਟਰੱਕ ਡਰਾਈਵਰ ਨੂੰ ਗੁਰੂ ਦੇ ਨਾਲ ਫੇਰ ਜੋੜਨ ਦਾ ਯਤਨ ਕੀਤਾ। ਤੇ ਇਸ ਤਰ੍ਹਾਂ ਅਸੀਂ ਜਿਹੜਾ ਇਤਿਹਾਸ ਹੈ, ਜਿਹੜੀ ਗੁਰੂ ਦੀ ਬਾਣੀ ਹੈ, ਇਹ ਚੁੱਪਚਾਪ ਬੈਠ ਕੇ ਸੁਣਨੀ ਹੁੰਦੀ ਹੈ। ਭਾਵੇਂ ਨਗਰ ਕੀਰਤਨ ਅਸੀਂ ਹਰ ਸਾਲ ਕਰਦੇ ਹਾਂ, ਤੇ ਸਾਨੂੰ ਯਾਦ ਰਹਿਣਾ ਚਾਹੀਦਾ ਹੈ ਕਿ ਕਿਹੜੇ ਢਾਡੀ ਨੇ, ਕਿਹੜੇ ਕਵੀਸ਼ਰ ਨੇ ਕਿਹੜਾ ਇਤਿਹਾਸ ਸੁਣਾਇਆ ਸਾਨੂੰ, ਕਿਹੜੇ ਕੀਰਤਨੀਏ ਭਾਈ ਨੇ ਕਿਹੜਾ ਸ਼ਬਦ ਪੜ੍ਹਿਆ। ਭਾਈ ਔਰੰਗਜ਼ੇਬ ਨੇ ਉਹਨੇ ਬੜੇ ਯਤਨ ਕੀਤੇ ਨੇ। ਤੇ ਹੁਣ ਜਿਹੜੇ ਕਾਜੀ ਨੇ ਉਹ ਇਹ ਉਹਦੇ ਵਜ਼ੀਰ ਭਾਈ ਮਤੀ ਦਾਸ ਨੂੰ ਉਸ ਦੇ ਪਿੰਜਰੇ ਵਿੱਚੋਂ ਬਾਹਰ ਕੱਢ ਲਿਆਏ। ਤੇ ਭਾਈ ਮਤੀ ਦਾਸ ਨੂੰ ਬੜੇ ਡਰਾਵੇ ਦਿੱਤੇ, ਬੜਾ ਧਮਕਾਇਆ, ਲਾਲਚ ਵੀ ਦਿੱਤੇ, ਪਰ ਮਤੀ ਦਾਸ ਅਡੋਲ ਹੈ। ਤੇ ਉਸਨੇ ਕਾਜੀ ਨੇ ਫਤਵਾ ਲਾ ਦਿੱਤਾ ਹੈ।